ਮਿਲਾਵਟੀ ਦੁੱਧ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਇੱਕ ਰਿਪੋਰਟ ਅਨੁਸਾਰ ਬਾਜ਼ਾਰ ਦੇ ਵਿੱਚ ਜੋ ਦੁੱਧ ਉਪਲਬਧ ਹੈ, ਉਸ ਦੇ ਵਿੱਚ ਅੱਸੀ ਪ੍ਰਤੀਸ਼ਤ ਦੁੱਧ ਮਿਲਾਵਟੀ ਹੁੰਦਾ ਹੈ। ਇਸ ਕਾਰਨ ਸਾਨੂੰ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਹਿਰ ਇਹ ਕਹਿ ਰਹੇ ਨੇ ਕਿ ਇਸ ਮਿਲਾਵਟੀ ਦੁੱਧ ਦੇ ਕਾਰਨ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ। ਇਸ ਸੰਬੰਧ ਵਿੱਚ ਅਸੀਂ ਇੱਕ ਰਿਪੋਰਟ ਤਿਆਰ ਕੀਤੀ ਹੈ, ਦੇਖੋ ਉਹ ਰਿਪੋਰਟ।
ਦੇਸ਼ 'ਚ ਮਿਲਾਵਟੀ ਵਸਤੂਆਂ ਧੜਾ ਧੜ ਵਿਕ ਰਹੀਆਂ ਹਨ, ਜਿਸ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪੁਰਾਣੇ ਜ਼ਮਾਨੇ ਵਿੱਚ ਪਿੰਡਾਂ ਵਿੱਚ ਕਿਹਾ ਜਾਂਦਾ ਸੀ ਕਿ ਜਿਸ ਨੇ ਦੁੱਧ ਵੇਚ ਦਿੱਤਾ, ਉਸਨੇ ਪੁੱਤ ਵੇਚ ਦਿੱਤਾ। ਭਾਵੇਂ ਇਸ ਕਹਾਵਤ ਨਾਲ ਹੁਣ ਸਹਿਮਤ ਨਹੀਂ ਹੋਇਆ ਜਾ ਸਕਦਾ, ਕਿਉਂਕਿ ਇਸ ਨਾਲ ਹੁਣ ਬਹੁਤ ਸਾਰੇ ਲੋਕਾਂ ਦੀ ਰੋਜ਼ੀ ਰੋਟੀ ਜੁੜੀ ਹੋਈ ਹੈ। ਪਰ ਇਸ ਤੋਂ ਮਨੁੱਖੀ ਜੀਵਨ ਵਿੱਚ ਦੁੱਧ ਦੀ ਮਹੱਤਤਾ ਬਾਰੇ ਪਤਾ ਲੱਗਦਾ ਹੈ। ਪਰ ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਵੇਗੀ ਕਿ ਜਿਹੜਾ ਦੁੱਧ ਇਸ ਸਮੇਂ ਤੁਹਾਨੂੰ ਮਿਲ ਰਿਹਾ ਹੈ, ਉਸ ਵਿੱਚ ਅੱਸੀ ਤੋਂ ਨੱਬੇ ਫੀਸਦੀ ਦੁੱਧ ਮਿਲਾਵਟੀ ਹੁੰਦਾ ਹੈ, ਜਿਸ ਕਾਰਨ ਲੋਕ ਘਾਤਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਇਹ ਸੱਚ ਕੋਈ ਸੁਣੀ ਸੁਣਾਈ ਗੱਲ ਨਹੀਂ ਹੈ, ਬਲਕਿ ਇਹ ਅੰਕੜੇ ਵਿਸ਼ਵ ਸਿਹਤ ਸੰਗਠਨ ਦੀ ਰਿਪੋਰਟ ਵਿੱਚ ਵੀ ਮਿਲਦੇ ਨੇ। ਭਾਰਤ ਵਿੱਚ ਇਸ ਸਮੇਂ ਚੌਂਹਠ ਕਰੋੜ ਲੀਟਰ ਦੁੱਧ ਦੀ ਖਪਤ ਹੈ, ਪਰ ਇਸ ਵਿੱਚੋਂ ਪੰਜਾਹ ਕਰੋੜ ਲੀਟਰ ਦੁੱਧ ਮਿਲਾਵਟੀ ਜਾਂ ਨਕਲੀ ਹੁੰਦਾ ਹੈ। ਇਸ ਦੁੱਧ ਵਿੱਚ ਪਾਏ ਜਾਂਦੇ ਮਿਲਾਵਟੀ ਤੱਤਾਂ ਕਾਰਨ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਦੇਸ਼ ਵਿੱਚ ਲੋਕ ਰੋਜ਼ਾਨਾ ਛੇ ਕਰੋੜ ਲੀਟਰ ਡੱਬਾ ਬੰਦ ਦੁੱਧ ਵੀ ਪੀਂਦੇ ਜਾਂ ਵਰਤਦੇ ਹਨ। ਪੰਜਾਬ ਵਿੱਚ ਪੱਚੀ ਲੱਖ ਗਊਆਂ ਅਤੇ ਚਾਲੀ ਲੱਖ ਮੱਝਾਂ ਹਨ। ਦੁੱਧ ਦੇਣ ਵਾਲੇ ਪਸ਼ੂਆਂ ਦੀ ਗਿਣਤੀ ਇਸ ਤੋਂ ਵੀ ਘੱਟ ਹੈ। ਪੰਜਾਬ ਵਿੱਚ ਰੋਜ਼ਾਨਾ ਸੋਲਾਂ ਲੱਖ ਲੀਟਰ ਦੁੱਧ ਦਾ ਉਤਪਾਦਨ ਹੁੰਦਾ ਹੈ। ਇਸ ਵਿੱਚੋਂ ਸੱਠ ਫੀਸਦੀ ਦੁੱਧ ਦੀ ਵਰਤੋਂ ਲੋਕਾਂ ਦੁਆਰਾ ਕੀਤੀ ਜਾਂਦੀ ਹੈ, ਜਦਕਿ ਚਾਲੀ ਫੀਸਦੀ ਦੁੱਧ ਮੱਖਣ, ਦਹੀਂ, ਪਨੀਰ, ਸੁੱਕਾ ਦੁੱਧ, ਡੱਬਾ ਬੰਦ ਦੁੱਧ ਬਣਾਉਣ ਵਿੱਚ ਵਰਤਿਆ ਜਾਂਦਾ ਹੈ। food safety ਅਤੇ ਸਟੈਂਡਰਡ ਅਥਾਰਟੀ ਦੁਆਰਾ ਕਰਵਾਏ ਗਏ ਸਰਵੇ ਅਨੁਸਾਰ ਪੰਜਾਬ ਵਿੱਚ ਦੁੱਧ ਦੇ ਸੈਂਤੀ ਫੀਸਦੀ ਨਮੂਨੇ ਜਾਂਚ ਵਿੱਚ ਫੇਲ ਪਾਏ ਗਏ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਜ਼ਿਆਦਾ ਮੁਨਾਫੇ ਲਈ ਦੁੱਧ ਵੇਚਣ ਵਾਲੇ ਡੇਅਰੀ ਸੰਚਾਲਕ ਦੁੱਧ ਨੂੰ ਅਰਾਰੋਟ, ਰੰਗ ਅਤੇ ਕੱਪੜੇ ਧੋਣ ਵਾਲੇ ਪਾਊਡਰ, ਗਲੂਕੋਜ਼ ਅਤੇ ਮਿਲਕ ਪਾਊਡਰ ਨਾਲ ਤਿਆਰ ਕਰਦੇ ਹਨ, ਜੋ ਕਿ ਮਨੁੱਖੀ ਸਿਹਤ ਨਾਲ ਸਿੱਧਾ-ਸਿੱਧਾ ਖਿਲਵਾੜ ਹੈ। ਪੂਰੇ ਦੇਸ਼ ਵਿੱਚ ਡੱਬਾ ਬੰਦ ਦੁੱਧ ਦਾ ਪਚੱਤਰ ਹਜ਼ਾਰ ਕਰੋੜ ਦਾ ਸਾਲਾਨਾ ਕਾਰੋਬਾਰ ਹੈ। ਇਸ ਵਿੱਚ ਵੀ ਸੰਤਾਲੀ ਫੀਸਦੀ ਨਮੂਨੇ ਫੇਲ ਪਾਏ ਗਏ ਹਨ।
ਦਰਸ਼ਕੋ, ਤੁਸੀਂ ਇਹ ਰਿਪੋਰਟ ਦੇਖੀ ਹੈ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਬਾਜ਼ਾਰ ਦੇ ਵਿੱਚ ਜੋ ਦੁੱਧ ਉਪਲਬਧ ਹੋ ਰਿਹਾ ਹੈ ਉਸ ਦੇ ਵਿੱਚ ਕਿੰਨੀ ਮਿਲਾਵਟ ਚੱਲ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਹ ਮਿਲਾਵਟ ਵਾਲਾ ਦੁੱਧ ਤੁਹਾਨੂੰ ਮਿਲ ਰਿਹਾ ਹੈ ਤੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ। ਇਸ ਸੰਬੰਧ ਵਿੱਚ ਅਸੀਂ ਸਾਬਕਾ ਸੀਐਮਓ ਡਾਕਟਰ ਦਲੇਰ ਸਿੰਘ ਮੁਲਤਾਨੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਜੋ ਮਿਲਾਵਟ ਹੋ ਰਹੀ ਹੈ, ਇਹ ਸਾਡੇ ਸਿਹਤ ਲਈ ਕਿੰਨੀ ਹਾਨੀਕਾਰਕ ਹੈ ਤੇ ਇਸ ਇਸ ਸੰਬੰਧ ਵਿੱਚ ਸਰਕਾਰਾਂ ਕੀ ਕੁਝ ਕਰ ਰਹੀਆਂ ਨੇ। ਦੇਖੋ ਉਹ ਇੰਟਰਵਿਊ। ਡਾਕਟਰ ਸਾਹਿਬ, ਇਹ ਬੜੀ ਚਿੰਤਾਜਨਕ ਰਿਪੋਰਟ ਹੈ ਕਿ ਸਾਡੇ ਜਿਹੜਾ ਦੁੱਧ ਇਸਤੇਮਾਲ ਕੀਤਾ ਜਾ ਰਿਹਾ ਹੈ ਉਹ ਤਕਰੀਬਨ ਸੱਠ ਤੋਂ ਪੈਂਹਠ, ਕਈ ਰਿਪੋਰਟਾਂ ਤਾਂ ਇਹ ਵੀ ਦੱਸ ਰਹੀਆਂ ਨੇ ਕਿ ਅੱਸੀ ਤੋਂ ਨੱਬੇ ਪਰਸੈਂਟ ਮਿਲਾਵਟੀ ਦੁੱਧ ਜਾਂ ਨਕਲੀ ਦੁੱਧ ਵਰਤਿਆ ਜਾ ਰਿਹਾ ਹੈ। ਇਹ ਸਰੀਰ ਲਈ ਕਿੰਨਾ ਕੁ ਹਾਨੀਕਾਰਕ ਹੈ? ਜਿਹੜੇ ਉਹਦੇ ਵਿੱਚ ਜਿਵੇਂ ਯੂਰੀਆ ਜਾਂ ਹੋਰ ਤੱਤ ਮਿਲ ਰਹੇ ਨੇ, ਉਹਨਾਂ ਦਾ ਸਰੀਰ ਦੇ ਉੱਤੇ ਕੀ ਨਾਪੱਖੀ ਪ੍ਰਭਾਵ ਪੈਂਦਾ ਹੈ?
ਅਹ ਦਰਸ਼ਕ ਜੀ, ਇਹ ਗੱਲ ਅਹ, ਕੋਈ ਕਿਸੇ ਕੋਲੋਂ ਵੀ ਲੁਕੀ ਛਿਪੀ ਨਹੀਂ ਹੈ ਕਿ ਦੁੱਧ ਦੇ ਵਿੱਚ ਮਿਲਾਵਟ ਜਿਹੜੀ ਹੈਗੀ ਆ ਉਹ ਨਹੀਂ ਹੁੰਦੀ।
ਜੀ।
ਲੇਕਿਨ ਸਵਾਲ ਸਭ ਤੋਂ ਵੱਡਾ ਇਹ ਹੈਗਾ ਕਿ ਸਰਕਾਰ ਦੀਆਂ ਅੱਖਾਂ ਦੇ ਸਾਹਮਣੇ ਇਹ ਚੀਜ਼ ਹੋ ਰਹੀ ਹੈ।
ਜੀ ਜੀ।
ਛੋਟੀ ਮੋਟੀ ਜਿਵੇਂ ਆਪਾਂ ਕਹਿੰਦੇ ਹਾਂ ਕਿਤੇ ਪੰਜ ਦਸ ਪਰਸੈਂਟ ਕਿਸੇ ਚੀਜ਼ 'ਚ ਮਿਲਾਵਟ ਹੁੰਦੀ ਹੋਵੇ ਤਾਂ ਉਹ ਇਹ ਮੰਨ ਲਿਆ ਜਾਂਦਾ ਕਿ ਸ਼ਾਇਦ ਉਹ ਸਾਰਿਆਂ ਦੇ ਸਾਹਮਣੇ ਨਹੀਂ ਆ ਰਹੀ।
ਜੀ।
ਜਦੋਂ ਹਰ ਇੱਕ ਨੂੰ ਇਸ ਗੱਲ ਦਾ ਪਤਾ ਹੈ ਕਿ ਸੱਠ ਪੈਂਹਠ ਪਰਸੈਂਟ, ਇਹ ਗੱਲ ਠੀਕ ਹੈ ਕਿ ਰਿਪੋਰਟਾਂ ਥੋੜ੍ਹੀਆਂ ਜ਼ਿਆਦਾ ਵੀ ਹੈ, ਲੇਕਿਨ ਇਹ ਤਾਂ ਐਵਰੇਜ ਰਿਪੋਰਟ ਕਈ ਸਾਲਾਂ ਤੋਂ ਆਉਂਦੀ ਰਹੀ ਹੈ ਕਿ ਇਹ ਜਿਹੜਾ ਦੁੱਧ ਹੈਗਾ ਉਹ ਇਹੀ ਪੱਚੀ ਤੀਹ ਪਰਸੈਂਟ ਜਿਹੜਾ ਹੈਗਾ ਉਹ ਪ੍ਰੋਡਿਊਸ ਹੁੰਦਾ ਤੇ ਬਾਕੀ ਸਾਰਾ ਹੀ ਨਕਲੀ ਹੈ।
ਜੀ।
ਹੁਣ ਨਕਲੀ ਦੁੱਧ ਜਿਹੜਾ ਹੈਗਾ ਉਹਦੇ 'ਚ ਇੱਕ ਤਾਂ ਇਹ ਹੋ ਗਿਆ ਕਿ ਪਾਣੀ ਦੀ ਮਿਲਾਵਟ ਹੁੰਦੀ ਹੈ, ਉਹਨੂੰ ਪਤਲਾ ਕਰਕੇ ਵੇਚਦੇ ਆ, ਇੱਕ ਤਾਂ ਇਹ ਪਾਰਟ ਆ ਜਾਂਦਾ, ਠੀਕ ਹੈ।
ਜੀ।
ਦੂਸਰਾ ਆਉਂਦਾ ਹੈ ਕਿ ਉਹਦੇ 'ਚ ਜਿਹੜਾ ਇਹ ਦੁੱਧ, ਸੁੱਕਾ ਦੁੱਧ ਜਿਹੜਾ ਹੈਗਾ ਉਸ ਨੂੰ ਦੁੱਧ ਬਣਾ ਕੇ ਤੇ ਇਹ ਦੂਸਰੇ ਫਾਰਮ ਦੇ ਵਿੱਚ ਵੇਚਦੇ ਆ।
ਜੀ।
ਤੀਸਰਾ ਇਹ ਹੈਗਾ ਕਿ ਆਰਟੀਫਿਸ਼ੀਅਲੀ ਬਣਾ ਲੈਂਦੇ ਨੇ। ਤੁਸੀਂ ਕਈ ਸਾਰੀਆਂ ਵੀਡੀਓਜ਼ ਕਈ ਵਾਰੀ ਦੇਖੀਆਂ ਹੋਣੀਆਂ ਘੁੰਮਦੀਆਂ ਹੋਈਆਂ, ਜਿਹਦੇ 'ਚ ਆ ਤੁਹਾਡਾ ਯੂਰੀਆ ਮਿਲਾ ਕੇ ਜਾਂ ਵਿੱਚ ਕੋਈ ਹੋਰ ਵਾਈਟ ਪਾਊਡਰ ਮਿਲਾ ਕੇ ਜਾਂ ਇੱਕ ਆਰਾਰੋਟ ਹੁੰਦਾ ਉਸ ਨੂੰ ਮਿਲਾ ਕੇ ਜਾਂ ਛੋਟੇ ਛੋਟੇ ਹੋਰ ਕੈਮੀਕਲਸ ਵੀ ਮੈंने ਦੇਖੇ ਆ ਵਿੱਚ ਪਾ ਕੇ ਤੇ ਉਹ ਦੁੱਧ ਬਣਾ ਕੇ। ਔਰ ਉਸ ਤੋਂ ਜ਼ਿਆਦਾ ਖਤਰਨਾਕ ਜਿਹੜੀ ਚੀਜ਼ ਜ਼ਿਆਦਾ ਇੰਡੀਆ 'ਚ ਵਿਕਦੀ ਹੈ ਉਹ ਹੈਗੀ ਹੈ ਪਨੀਰ ਦੇ ਫਾਰਮ ਵਿੱਚ ਜਾਂ ਮਠਿਆਈਆਂ ਦੇ ਫਾਰਮ ਵਿੱਚ, ਜਿਹੜੀ ਖੋਆ ਦੇ ਫਾਰਮ ਵਿੱਚ ਜਿਹੜੀ ਦੁੱਧ ਤੋਂ ਦੁੱਧ ਤੋਂ ਬਣਾ ਬਣਾ ਕੇ ਵੇਚਦੇ ਨੇ।
ਜੀ ਜੀ ਜੀ।
ਲੇਕਿਨ ਇਹ ਸ਼ਰੇਆਮ ਹੀ ਹੋ ਰਿਹਾ, ਇਹਦੇ 'ਚ ਲੁੱਕ ਛੁਪਾ ਤਾਂ ਹੈ ਨਹੀਂ ਕੁਝ ਵੀ, ਪਰ ਸਰਕਾਰ ਦੀਆਂ ਅੱਖਾਂ ਕਿਉਂ ਬੰਦ ਨੇ? ਸਭ ਤੋਂ ਵੱਡੀ ਗੱਲ ਇਹ ਹੈ।
ਜੀ ਜੀ।
ਮੈਨੂੰ ਯਾਦ ਹੈ ਕਿ ਮੈਂ ਜਦੋਂ ਸਿਵਲ ਸਰਜਨ ਸੀ ਉਦੋਂ ਮੇਰੇ ਵੱਲੋਂ ਵੀ ਇਹ ਖਬਰ ਜਿਹੜੀ ਲੱਗੀ ਸੀ ਕਿ ਇਹ ਲੋਕਾਂ ਨੂੰ ਚਿੱਟਾ ਜ਼ਹਿਰ ਪਿਲਾਉਂਦੇ ਆ ਵਿੱਚ ਜਿਹੜੀ ਹੈਗੀ ਹੈ।
ਜੀ ਜੀ।
ਮੈਨੂੰ ਜਦੋਂ ਉਸਨੇ ਕਿਸੇ ਰਿਪੋਰਟਰ ਨੇ ਇਹ ਗੱਲ ਪੁੱਛੀ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯੈਸ, ਮੈਂ ਵਿਦ ਰਿਸਪੌਂਸਿਬਿਲਟੀ ਕਹਿ ਰਿਹਾ ਕਿ ਇਹ ਚਿੱਟਾ ਜ਼ਹਿਰ ਹੀ ਹੈ ਜਿਹੜਾ ਜੋ ਕੁਛ ਮਿਲਦਾ। ਪਰ ਪ੍ਰੋਬਲਮ ਇਹ ਆਈ ਪਈ ਹੈ ਕਿ ਤੁਸੀਂ ਸੈਂਪਲ ਭਰਨ ਬਾਅਦ ਚ ਜਾਓ ਤੇ ਸਿਫਾਰਸ਼ਾਂ ਤੁਹਾਡੀਆਂ ਪਹਿਲਾਂ ਹੀ ਆ ਜਾਂਦੀਆਂ ਨੇ ਉੱਪਰੋਂ ਦੀ, ਹਨਾ।
ਜੀ ਜੀ।
ਜਿੰਨੇ ਬੇਈਮਾਨ ਇਹ ਪੋਲੀਟੀਸ਼ੀਅਨਸ ਨੇ, ਇਹ ਐਸੇ ਬੇਈਮਾਨ ਨੇ ਕਿ ਇਹਨਾਂ ਨੇ ਕਦੀ ਵੀ ਕੋਈ ਕੰਮ ਜਿਹੜਾ ਹੈਗਾ ਕਿਸੇ ਆਫੀਸਰ ਨੂੰ ਸਹੀ ਢੰਗ ਨਾਲ ਕਰਨ ਹੀ ਨਹੀਂ ਦਿੱਤਾ ਇਹਨਾਂ ਨੇ ਜਿਹੜਾ ਹੈਗਾ।
ਜੀ, ਠੀਕ ਹੈ ਜੀ।
ਔਰ ਜੇ ਕੋਈ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਆਪਾਂ ਸਾਰਿਆਂ ਨੂੰ ਪਤਾ ਕਿ ਆ ਹੁਣ ਲੇਟੈਸਟ ਵੀ ਤੁਸੀਂ ਦੇਖਿਆ ਉਦਣ ਜਿਹੜਾ ਹੈਗਾ ਇੱਕ ਮੁੰਡਾ ਸੀਡੀਪੀਓ ਜਿਹੜਾ ਹੈਗਾ, ਉਹ ਰਈਏ ਕਿਵੇਂ ਉਹ ਜਿਹੜੀ ਗੰਦੀ ਆਂਗਣਵਾੜੀ ਵਾਲਿਆਂ ਬੱਚਿਆਂ ਨੂੰ ਖਵਾਈ ਤੇ ਉਹਨੂੰ ਪਹਿਲਾਂ ਸਸਪੈਂਡ ਕਰ ਦਿੱਤਾ ਤੇ ਆਪ ਆਰਾਮ ਨਾਲ ਮੌਜਾਂ ਕਰਦੇ ਫਿਰਦੇ ਆ ਵਿੱਚ ਜਿਹੜੀ ਹੈਗੀ ਹੈ।
ਜੀ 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 ਜੀ
ਉਸਨੇ ਕੀ ਕਿਹਾ? ਉਸਨੇ ਤਾਂ ਇਹੀ ਗੱਲ ਕਹੀ ਹੈ ਕਿ ਇਹ ਇਹ ਚੀਜ਼ ਜਿਹੜੀ ਗਲਤ ਆ ਰਹੀ ਹੈ।
ਹੂੰ ਹੂੰ ਹੂੰ
ਹੁਣ ਮੈਨੂੰ ਤੁਸੀਂ ਹੁਣ ਦੁੱਧ ਦੀ ਗੱਲ ਕੀਤੀ ਹੈ ਤੇ ਕਿਉਂਕਿ ਇਸ ਤੇ ਕੁਝ ਕੰਮ ਤੇ ਮੈਂ ਕੀਤਾ, ਪਰ ਕਿਉਂਕਿ ਮੇਰੇ ਕੋਲ ਬੜਾ ਲਿਮਟਿਡ ਜਿਹੀਆਂ ਪਾਵਰ ਸੀਗੀਆਂ ਇਹਦੇ ਚ ਨਾ, ਫੂਡ ਦੀਆਂ ਪਾਵਰਸ ਜਿਹੜੀਆਂ ਹੈਗੀਆਂ ਨੇ ਨਾ, ਇਹ ਅਸਲ 'ਚ ਸਿਹਤ ਮਹਿਕਮੇ ਦਾ ਨਾਮ ਹੀ ਬਦਨਾਮ ਹੁੰਦਾ ਹੈ।
ਜੀ ਜੀ
ਇਹਨਾਂ ਦਾ ਇੱਕ ਵੱਖਰਾ ਸੈਟਅਪ ਬਣਿਆ ਹੋਇਆ ਹੈ, ਉਹਦੇ 'ਚ ਫੂਡ ਕਮਿਸ਼ਨਰ ਜਿਹੜਾ ਹੈਗਾ ਜਿਵੇਂ ਪੰਜਾਬ ਦਾ, ਉਹ ਇੱਕ ਆਈਏਐਸ ਹੁੰਦਾ ਹੈ ਤੇ ਥੱਲੇ ਇਹਨਾਂ ਦਾ ਪੂਰਾ ਸੈਟਅਪ ਬਣਿਆ ਹੋਇਆ ਹੈ। ਇੱਕ ਵਿੱਚ ਅਸਿਸਟੈਂਟ ਫੂਡ ਕਮਿਸ਼ਨਰ ਹੁੰਦੇ ਨੇ, food safety ਆਫੀਸਰ ਹੁੰਦੇ ਨੇ, ਤੇ ਡਾਕਟਰਾਂ ਨੂੰ ਤਾਂ ਸਿਰਫ ਬਦਨਾਮ ਹੀ ਕੀਤਾ ਇਹਨਾਂ ਕੋਲ ਸੁਪਰਵਾਈਜ਼ਰੀ ਦੀਆਂ ਪਾਵਰਸ ਨੇ ਡਾਕਟਰਸ ਦੇ ਕੋਲ ਤਾਂ।
ਜੀ ਜੀ
ਬਾਕੀ ਜਿਹੜੀ ਜਿਹੜੀ ਦੂਸਰੀ ਪਾਵਰਸ ਹੈਗੀ ਹੈ, ਉਹ ਜੇ ਦੁੱਧ 'ਚ ਕੁਝ ਹੋਰ ਤਰ੍ਹਾਂ ਦਾ ਨਿਕਲ ਵੀ ਸੈਂਪਲ ਫੇਲ ਵੀ ਹੋ ਜਾਂਦਾ, ਉਹ ਜਿਹੜਾ ਏਡੀਸੀ ਜਨਰਲ ਹੁੰਦਾ ਨਾ, ਉਹਦੇ ਕੋਲ ਉਹਦੀ ਕੋਰਟ ਵਿੱਚ ਜਾਂਦਾ ਕੇਸ ਜਿਹੜਾ ਹੈਗਾ, ਤੇ ਜਾਂ ਫਿਰ ਉਹ ਕੋਰਟ 'ਚ ਚਲਾ ਜਾਂਦਾ ਸਿੱਧਾ।
ਠੀਕ ਹੈ।
ਤੇ ਡਾਕਟਰਾਂ ਨੇ ਕਿ ਡਾਕਟਰ ਨੂੰ ਸਿਰਫ ਬਦਨਾਮ ਹੀ ਕਰਦੇ ਆ ਕਿ ਡਾਕਟਰ ਡਾਕਟਰ ਕਰ ਗਏ ਜੀ, ਡਾਕਟਰ ਕਰ ਗਏ, ਡਾਕਟਰ ਕਰ ਗਏ। ਇਹ ਪਰ ਇਹ ਹੈਗਾ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ, ਐਜ਼ ਸਿਵਲ ਸਰਜਨ ਹੋਵੋ, ਚਾਹੇ ਤੁਸੀਂ ਐਸਐਮਓ ਹੋਵੋ, ਚਾਹੇ ਤੁਸੀਂ ਐਮਓ ਹੋਵੋ, ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ ਤਾਂ ਫਰਜ਼ ਬਣਦਾ। ਲੇਕਿਨ ਹੁਣ ਉਹਦੇ ਚ ਖਿਆਲ ਅਸੀਂ ਵੀ ਕੀ ਰੱਖੀਏ ਜਦੋਂ ਪਾਵਰਾਂ ਕਿਸੇ ਹੋਰ ਬੰਦੇ ਕੋਲ ਹੈ।
ਠੀਕ ਹੈ।
ਇਸ ਗੱਲ ਨਾਲ ਤੁਸੀਂ ਵੀ ਸਹਿਮਤ ਹੋਵੋਗੇ ਕਿ ਜਿਸ ਬੰਦੇ ਕੋਲ ਪਾਵਰ ਹੀ ਹੈ ਨਹੀਂ ਕੋਈ ਸਜ਼ਾ ਦੇਣ ਦੀ, ਉਹਨੂੰ ਉਹ ਤੁਹਾਡੀ ਕੀ ਕੀ ਖਿਆਲ ਰੱਖੇਗਾ ਉਹ, ਖਾਸ ਕਰਕੇ ਇਹ ਜਿਹੜੀਆਂ ਮਿਲਾਵਟ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ। ਸੋ ਇਸ ਕਰਕੇ ਨਾ ਇਹਨਾਂ ਦਾ ਇਹ ਬੜਾ ਇੱਕ ਮਿਸਕਨਸੈਪਸ਼ਨਸ ਨੇ ਲੋਕਾਂ ਦੇ। ਪਰ ਜਿਸ ਗੱਲ ਦੇ ਨਾਲ ਤੁਸੀਂ ਆਪਣਾ ਕੰਸਰਨ ਸ਼ੋ ਕੀਤਾ, ਮੇਰਾ ਵੀ ਉਹੀ ਕੰਸਰਨ ਹੈ ਕਿ ਜਿਹੜੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ, ਉਹ ਉਸ ਨੂੰ ਆਪਾਂ ਇਦਾਂ ਨਹੀਂ ਟਾਲ ਸਕਦੇ ਕਿ ਡਾਕਟਰਾਂ ਦੀ ਜ਼ਿੰਮੇਵਾਰੀ ਨਹੀਂ ਤੇ ਉਹਦੀ ਜ਼ਿੰਮੇਵਾਰੀ ਨਹੀਂ ਤੇ ਉਹਨੂੰ ਕੁਝ ਨਹੀਂ ਹੈਗਾ ਪਾਵਰ। ਇਹ ਇਸ਼ੂ ਨਹੀਂ ਹੈਗੇ, ਇਸ਼ੂ ਹੈਗਾ ਕਿ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ।
ਜੀ ਜੀ
ਹੁਣ ਇਹ ਇਹ ਜਿਹੜੀ ਸਿਹਤ ਖਰਾਬ ਹੈਗੀ ਹੈ, ਇਹ ਇਕੱਲੇ ਸਿਰਫ ਜਿਵੇਂ ਦੁੱਧ ਆਪਾਂ ਕਹੀਏ ਮਿਲਾਵਟ ਵਾਲਾ ਆ ਗਿਆ, ਤੁਹਾਨੂੰ ਕੋਈ ਟੱਟੀਆਂ ਉਲਟੀਆਂ ਲੱਗ ਗਈਆਂ ਜਾਂ ਬੁਖਾਰ ਹੋ ਗਿਆ, ਇੱਥੇ ਤੱਕ ਸੀਮਤ ਨਹੀਂ ਨਾ ਹੈਗਾ।
ਜੀ ਜੀ
ਇਹ ਤਾਂ ਜਿਹੜੀਆਂ ਕੈਂਸਰ ਵਰਗੀਆਂ ਨਾਮਰਾਤ ਬਿਮਾਰੀਆਂ ਜਿਹੜੀਆਂ ਨੇ ਉੱਥੇ ਤੱਕ ਤੁਹਾਨੂੰ ਲੈ ਕੇ ਜਾਏਗਾ। ਸੋ ਇਸ ਇਸ ਨੂੰ ਆਪਾਂ ਹਲਕੇ 'ਚ ਲੈਣਾ ਜਿਹੜਾ ਹੈਗਾ, ਉਹ ਸਰਕਾਰ ਵਾਸਤੇ ਮੈਂ ਤੇ ਕਹਾਂਗਾ ਕਿ ਬਹੁਤ ਨਿਕੰਮਾਪਨ ਹੈ ਸਰਕਾਰ ਦਾ। ਔਰ ਦਰਸ਼ਕ ਵੀ ਕਈ ਲੋਕ ਉਸ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਨਹੀਂ ਹੁੰਦੇ, ਲੇਕਿਨ ਮੈਂ ਤੁਹਾਨੂੰ ਕਹਾਂਗਾ ਜ਼ਰੂਰ ਐਜ਼ ਏ ਹੈਲਥ ਆਫੀਸਰ ਕਿ ਅੱਜ ਦੀ ਡੇਟ ਦੇ ਵਿੱਚ ਜੋ ਫੂਡ ਦੀ ਅਡਲਟਰੇਸ਼ਨ ਹੋ ਰਹੀ ਹੈ, ਜਿਹਦੇ ਚ ਆਪਾਂ ਅੱਜ ਸਪੈਸੀਫਿਕਲੀ ਦੁੱਧ ਦੀ ਗੱਲ ਕੀਤੀ ਹੈ, ਜਿੰਨੀ ਦੇਰ ਤੱਕ, ਕਿਉਂਕਿ ਦੁੱਧ ਦੀ ਗੱਲ ਕੀਤੀ ਹੈ ਤੇ ਅਸੀਂ ਨਾਲ ਪਨੀਰ ਦੀ ਵੀ ਗੱਲ ਕੀਤੀ ਹੈ, ਤੇ ਕਿਉਂਕਿ ਬਣਿਆ ਤਾਂ ਉਹ ਦੁੱਧ ਤੋਂ ਹੀ ਹੋਇਆ, ਉਸੇ ਨਕਲੀ ਦੁੱਧ ਤੋਂ ਬਣਿਆ ਹੋਇਆ, ਫਿਰ ਅੱਗੇ ਅੱਗੇ ਸਾਰੀਆਂ ਮਠਿਆਈਆਂ ਹੈਗੀਆਂ ਨੇ ਵਿੱਚ ਜਿਹੜੀਆਂ ਬਣੀਆਂ ਨੇ।
ਜੀ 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 ਜੀ
ਇਹ ਜਿੰਨੀ ਦੇਰ ਤੱਕ ਮਿਲਾਵਟ ਵਾਲੇ ਕੇਸ ਦੇ ਵਿੱਚ ਫਾਂਸੀ ਦੀ ਸਜ਼ਾ, ਮੇਰਾ ਕਹਿਣ ਦਾ ਮਤਲਬ ਸਖਤ ਤੋਂ ਸਖਤ ਸਜ਼ਾ, ਉਹ ਨਹੀਂ ਹੁੰਦੀ, ਉਨੀ ਦੇਰ ਤੱਕ ਇਹ ਮਿਲਾਵਟ ਨਹੀਂ ਹਟਣੀ ਵਿੱਚ ਜੇ ਲੋਕ।
ਠੀਕ ਹੈ ਡਾਕਟਰ ਸਾਹਿਬ, ਇਹ ਮਤਲਬ ਤੁਹਾਡਾ ਕਹਿਣ ਤੋਂ ਭਾਵ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ, ਇਹ ਸਾਡਾ ਨੈਤਿਕ ਫਰਜ਼ ਬਣਦਾ ਹੈ, ਜਿਹੜੇ ਵਿਕਰੇਤਾ ਨੇ ਉਹਨਾਂ ਨੂੰ ਮੁਨਾਫੇ ਦੀ ਖਾਤਰ ਇਹ ਦੁੱਧ ਨੂੰ ਵਧਾਉਣ ਵਾਸਤੇ ਕੋਈ ਕੈਮੀਕਲ ਨਹੀਂ ਵਰਤਣੇ ਚਾਹੀਦੇ।
ਹਾਂਜੀ।
ਜਿਹੜੇ ਫੜੇ ਜਾਂਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਤਾਂ ਹੀ ਇਹ ਸਾਡੇ ਦੇਸ਼ ਦੇ ਵਿੱਚ ਮਿਲਾਵਟ ਖਤਮ ਹੋ ਸਕਦੀ ਹੈ।
ਹੂੰ।
ਸੋ ਦਰਸ਼ਕੋ, ਤੁਸੀਂ ਇਹ ਇੰਟਰਵਿਊ ਦੇਖੀ ਤੇ ਇੱਕ ਰਿਪੋਰਟ ਵੀ ਦੇਖੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਦੇਸ਼ ਦੇ ਵਿੱਚ ਜਿਹੜੇ ਮਿਲਾਵਟਖੋਰੀ ਹੈ ਇਹ ਬਹੁਤ ਹੀ ਜ਼ਿਆਦਾ ਭਿਆਨਕ ਰੂਪ ਧਾਰਨ ਕਰਦੀ ਜਾ ਰਹੀ ਹੈ। ਅਫਸੋਸ ਦੀ ਗੱਲ ਇਹ ਹੈ ਕਿ ਸਾਡਾ ਪ੍ਰਸ਼ਾਸਨ ਵੀ ਚੁੱਪ ਕੀਤਾ ਬੈਠਾ ਰਹਿੰਦਾ ਹੈ ਤੇ ਜਦੋਂ ਬਹੁਤ ਸਾਰੇ ਤਿਉਹਾਰ ਆਉਂਦੇ ਨੇ ਤਾਂ ਛਾਪੇਮਾਰੀ ਹੁੰਦੀ ਹੈ ਤੇ ਆਮ ਦਿਨਾਂ ਦੇ ਵਿੱਚ ਕੁਝ ਵੀ ਇਸ ਸੰਬੰਧ ਵਿੱਚ ਸਖਤੀ ਨਹੀਂ ਕੀਤੀ ਜਾਂਦੀ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਰਹਿੰਦਾ ਹੈ। ਇਹ ਸੀ ਅੱਜ ਦੀ ਰਿਪੋਰਟ ਤੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਰਿਪੋਰਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।